ਸ਼ੇਖ ਫਰੀਦ ਸੋਲਰ ਫਰੀਦਕੋਟ ਤੋਂ ਗੱਲ ਕਰ ਰਹੇ ਹਾਂ ਜੀ। ਅੱਜ ਕਿਸਾਨ ਮੇਲਾ ਲੱਗਿਆ ਹੋਇਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤੀਬਾੜੀ ਖੋਜ ਕੇਂਦਰ ਫਰੀਦਕੋਟ ਦੇ ਵਿੱਚ। ਅਸੀਂ ਅੱਜ ਤੁਹਾਨੂੰ ਦੱਸਦੇ ਹਾਂ ਜੀ ਸਾਡੇ ਕੋਲ ਕੀ ਕੀ ਪ੍ਰੋਡਕਟ ਆ ਕਿਸਾਨ ਵੀਰਾਂ ਲਈ ਔਰ ਤੇ ਘਰ ਦੇ ਵਿੱਚ ਰੂਫਟਾਪ ਸੋਲਰ ਲਗਾਉਣ ਦੇ ਲਈ। ਜਿਹੜਾ ਪੈਨਲ ਹੈ ਜੀ ਸਾਡੇ ਕੋਲ ਸ਼ਕਤੀ ਕੰਪਨੀ ਦਾ ਪੈਨਲ ਹੈਗਾ, 16 ਬੱਸ ਬਾਰ ਪੈਨਲ ਹੈ ਇਹ, 575 ਵਾਟ ਟੌਪਕੌਨ ਵੇਰੀਐਂਟ ਦੇ ਵਿੱਚ ਹੈ, ਜਿਹੜੀ ਲੇਟੈਸਟ ਟੈਕਨੋਲੋਜੀ ਹੈ। ਫਿਰ ਮੋਟਰ ਤੇ ਆ ਜਾਓ ਜੀ, 3 ਹਾਰਸ ਪਾਵਰ ਦਾ ਮੋਨੋ ਬਲਾਕ ਮੋਟਰ ਹੈ, 5.5 ਹਾਰਸ ਪਾਵਰ ਦੀ ਸਮਰਸੀਬਲ ਮੋਟਰ ਹੈ। ਇਹਦੀ ਰੇਂਜ 10 ਹਾਰਸ ਪਾਵਰ ਵੀ ਲੱਗ ਜੂਗੀ, 7.5 ਵੀ ਲੱਗ ਜੂਗੀ, ਹਰ ਤਰ੍ਹਾਂ ਦਾ ਇਹ 'ਚ ਰੇਂਜ ਅਵੇਲੇਬਲ ਹੈ। 5.5 ਹਾਰਸ ਪਾਵਰ 'ਚ ਮੋਨੋ ਬਲਾਕ ਵੀ ਹੈ ਜੀ। ਸ਼ਕਤੀ ਦਾ ਸਟਾਰਟਰ ਜਿਹੜਾ ਕਿ ਇਹਦੀ ਖਾਸੀਅਤ ਹੈ, 5.5 ਹਾਰਸ ਪਾਵਰ ਦਾ, 7.5 ਦਾ, 10 ਹਾਰਸ ਪਾਵਰ ਦਾ ਇੱਕ ਹੀ ਸਟਾਰਟਰ ਆਉਂਦਾ ਸਾਰਿਆਂ ਦੇ ਵਿੱਚ। ਇਸ ਤੋਂ ਇਲਾਵਾ ਔਨ ਗ੍ਰਿਡ ਸੋਲਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਲਿਊਮੀਨਸ ਦੇ ਹੈ ਜੀ, ਲਿਊਮੀਨਸ ਔਰ ਹੈਵਲਸ ਕੰਪਨੀ ਦਾ ਬ੍ਰਾਂਡ ਆ ਸਾਡੇ ਕੋਲ, ਜਿਹਦੇ ਵਿੱਚ ਸਾਰੀ ਐਸੈਸਰੀ ਹੈਵਲਸ ਦੀ, ਵਾਇਰ ਤੋਂ ਲੈ ਕੇ ਪੈਨਲ ਤੱਕ ਦੀ ਸਾਰੀ ਉਹ ਲਿਊਮੀਨਸ ਦੀ ਮਿਲੇਗੀ, ਹੈਵਲਸ ਦੀ ਮਿਲ ਜਾਏਗੀ, ਜਿਹੜੇ ਟੌਪਕੌਨ ਵੇਰੀਐਂਟ ਦੇ ਵਿੱਚ ਆ। ਇੱਕ ਸੈਗਮੈਂਟ ਦੇ ਵਿੱਚ ਸੋਲਰ ਜਿਹੜੀ ਪੰਪਿੰਗ ਸੈਗਮੈਂਟ ਦੇ ਵਿੱਚ ਹੈ, ਜਿਹੜਾ ਸਟਰਕਚਰ ਯੂਜ਼ ਕਰਦੇ ਆ ਅਸੀਂ, ਉਹ ਤੁਹਾਨੂੰ ਇੱਕ ਵਾਰੀ ਨਜ਼ਰ ਮਰਾਉਣਾ ਜੀ। ਜਿਹੜਾ ਸਾਡਾ ਸਟਰਕਚਰ ਯੂਜ਼ ਹੋ ਰਿਹਾ ਹੈ, ਹੌਟ ਡਿਪ ਪੋਲ ਆ ਸਾਰਾ ਇਹ। ਆਮ ਤੌਰ ਤੇ ਜੀਆਈ ਪੋਲ ਲੱਗਿਆ ਹੁੰਦਾ, ਪਰ ਪੋਲ ਸਾਰਾ ਹੌਟ ਡਿਪ ਹੈ। ਜਿਹੜੀ ਪਾਈਪ ਆ ਤੁਸੀਂ ਦੇਖ ਸਕਦੇ ਹੋ ਥੱਲੇ, ਇਹ ਸਾਡੀ ਇਹ ਜੋਤੀ ਦੀ ਪਾਈਪ ਆ ਸਾਰੀ, ਮਤਲਬ ਇੱਕ ਪੂਰੀ ਸਟਰੈਂਥ ਹੈ। ਆਮ ਤੌਰ ਤੇ ਜੇ ਪੈਨਲ ਦੀ ਵਾਰੰਟੀ 30 ਸਾਲ ਕਹਿ ਦਿੰਦੇ ਆ, ਗਰੰਟੀ 30 ਸਾਲ ਕਹਿ ਦਿੰਦੇ ਆ, ਸਟਰਕਚਰ ਜੇ 30 ਸਾਲ ਨਾ ਚੱਲਿਆ ਤਾਂ ਉਹਦਾ ਫਾਇਦਾ ਕੀ ਹੈਗਾ? ਆ ਤੁਸੀਂ ਦੇਖ ਸਕਦੇ ਹੋ ਜਿਹੜਾ ਉਹਦਾ ਹੈੱਡ ਹੈ ਉੱਪਰ ਜਿੱਥੇ ਰੋਟੇਟ ਕਰਦਾ ਸਾਰਾ ਸਟਰਕਚਰ, ਬਹੁਤ ਹੈਵੀ ਔਰ ਸਾਰਾ ਹੌਟ ਡਿਪ ਹੈ, ਸਾਰਾ ਮਿਗ ਵੈਲਡ ਕੀਤਾ ਹੋਇਆ। ਇਸ ਤੋਂ ਬਿਨਾ ਅਸੀਂ ਜਿਹੜੇ ਪੰਪਸ ਹੈਗੇ ਆ ਉਹਨਾਂ ਦੇ ਨਾਲ ਅਰਥਿੰਗ ਵੀ ਕਰਕੇ ਦਿੰਨੇ ਆ। ਅੱਜ ਦੀ ਡੇਟ ਦੇ ਵਿੱਚ ਲਾਈਟਨਿੰਗ ਅਰੈਸਟਰ ਵੀ ਲਗਾ ਕੇ ਦਿੰਨੇ ਆ। ਜਿਹੜੇ ਆਪਣੇ ਘਰ ਦੇ ਵਿੱਚ ਸੋਲਰ ਲੱਗ ਰਿਹਾ, ਰੂਫਟਾਪ ਲੱਗ ਰਿਹਾ, ਚਾਹੇ ਰੈਜ਼ੀਡੈਂਸ਼ੀਅਲ ਹੋਵੇ ਚਾਹੇ ਕਮਰਸ਼ੀਅਲ ਸੈਗਮੈਂਟ ਦਾ ਹੋਵੇ, ਸਾਡੇ ਕੋਲ ਇਹਦੇ ਵਿੱਚ ਹੈਵਲਸ ਦਾ ਟੌਪਕੌਨ ਪੈਨਲ ਅਵੇਲੇਬਲ ਹੈ, ਜਿਹੜਾ 590 ਵਾਟ ਦੇ ਵਿੱਚ ਅਵੇਲੇਬਲ ਹੈ। ਇਹ ਵੀ 16 ਬੱਸ ਬਾਰ ਪੈਨਲ ਹੈ, ਹੈਵਲਸ ਦਾ ਹੀ ਇਨਵਰਟਰ ਹੈ ਔਰ ਸਾਰੀਆਂ ਐਸੈਸਰੀਜ਼ ਵੀ ਹੈਵਲਸ ਦੀਆਂ। ਇਸ ਤੋਂ ਬਿਨਾਂ ਸਾਡੇ ਕੋਲ ਸੋਲਰ ਦੇ ਜਿੰਨੇ ਵੀ ਪ੍ਰੋਡਕਟ ਆ ਸਾਰੇ ਅਵੇਲੇਬਲ ਹੈ ਰੈਡੀ ਸਟਾਕ ਦੇ ਵਿੱਚ। ਸਾਡੀ ਸ਼ਾਪ ਦਾ ਐਡਰੈਸ ਹੈ ਜੀ ਨਹਿਰੂ ਸ਼ਾਪਿੰਗ ਸੈਂਟਰ, ਸ਼ਾਪ ਨੰਬਰ 63, 64, ਫਰੀਦਕੋਟ। ਸਾਡਾ ਕੰਟੈਕਟ ਨੰਬਰ ਹੈ ਜੀ 8198000299 ਅਤੇ 9779405557 ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਸੋਲਰ ਰੂਫਟਾਪ ਸਿਸਟਮ ਜਾਂ ਆਪਣਾ ਐਗਰੀਕਲਚਰ ਪੰਪ ਸੈੱਟ ਬੁੱਕ ਕਰਵਾ ਸਕਦੇ ਹੋ। ਧੰਨਵਾਦ।